ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਲੈਂਡ ਲੂਟਿੰਗ ਪਾਲਿਸੀ ਤੋਂ ਬਾਅਦ ਹੁਣ ਪੰਜਾਬ ਨੂੰ ਲੁੱਟ ਕਰਨ ਦਾ, ਉਹਨਾਂ ਨੂੰ ਲੁੱਟਣ ਦਾ ਇੱਕ ਜ਼ਰੀਆ ਬਣਾਇਆ ਹੈ, ਉਹਨਾਂ ਵਿੱਚ ਇੱਕ ਬਰਨਾਲੇ ਸ਼ਹਿਰ ਦੇ ਵਿੱਚ ਇੱਕ ਤੁਹਾਨੂੰ ਮੈਂ ਦੱਸਣਾ ਚਾਹਨਾ ਵੀ ਬਰਨਾਲੇ ਸ਼ਹਿਰ ਓਸਵਾਲ ਦੀ ਕਾਲੋਨੀ ਦੇ ਸਾਹਮਣੇ ਉੱਥੇ ਰੇਟ ਹੈਗਾ ਇਸ ਵੇਲੇ 20 ਲੱਖ ਰੁਪਈਆ ਬਿਸਵੇ ਦਾ। 20 ਬਿਸਵੇ ਜਗ੍ਹਾ ਜਿੱਥੇ ਕੰਡਾ ਲੱਗਾ ਹੋਇਆ ਹੈ, ਉਹ ਜਗ੍ਹਾ ਉਹਨਾਂ ਨੇ ਉੱਥੋਂ ਦੀ ਦੱਸਦੇ ਨੇ ਵੀ ਉਹ ਕੰਡੇ ਦੀ ਜਿਹੜੀ ਆਮਦਨ ਹੈ ਨਾ, ਉਹ 5-6 ਹਜ਼ਾਰ ਰੁਪਈਆ ਰੋਜ਼ਾਨਾ ਦੀ ਹੈ। ਤੇ ਜਦੋਂ ਸੀਜ਼ਨ ਸ਼ੁਰੂ ਹੁੰਦਾ ਹੈ ਵਾਢੀ ਦਾ, ਤੇ ਇਹ ਵੱਧ ਕੇ 15-20 ਹਜ਼ਾਰ ਰੁਪਈਆ ਰੋਜ਼ਾਨਾ ਦੀ ਹੁੰਦੀ ਹੈ। ਉਹ ਜਗ੍ਹਾ ਇਹਨਾਂ ਨੇ ਬੀਬੀ ਰਣਜੀਤ ਕੌਰ ਨੂੰ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਹੀ ਕੋਈ ਇਹਨਾਂ ਦੀ ਖੋਜ ਕੱਢੋ ਤੇ ਕੋਈ ਰਿਸ਼ਤੇਦਾਰ ਨਿਕਲ ਆਊਗੀ, ਉਹਨੂੰ ਇਹਨਾਂ ਨੇ 6500 ਰੁਪਈਆ, ਸਿਰਫ 6500 ਰੁਪਈਆ ਸਾਲਾਨਾ ਦੇ ਲਈ ਇਹਨਾਂ ਨੇ ਉਹਨਾਂ ਨੂੰ ਲੀਜ਼ ਤੇ ਦੇ ਦਿੱਤੀ। ਲੀਜ਼ ਤੇ ਕਿੰਨੇ ਚਿਰ ਲਈ ਦਿੱਤੀ? 20 ਸਾਲਾਂ ਲਈ। ਫਿਰ ਉਸ ਤੋਂ ਬਾਅਦ ਇਹ ਕੀਤਾ ਵੀ ਜੇ ਬੀਬੀ ਰਣਜੀਤ ਕੌਰ ਚਾਹੇ ਤੇ 20 ਸਾਲਾਂ ਬਾਅਦ 15 ਸਾਲ ਦਾ ਹੋਰ ਪਟਾ ਵਧਾ ਸਕਦੀ ਹੈ। ਇਹਦਾ ਮਤਲਬ 35 ਸਾਲ ਦੀ ਲੁੱਟ ਜਿਹੜੀ ਹੈ ਸ਼ਰੇਆਮ ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਦਾ ਆਪਣਾ ਜ਼ਿਲ੍ਹਾ ਸੰਗਰੂਰ ਤੇ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੇ ਹੁਣ ਜੋ ਪੰਜਾਬ ਨੂੰ ਲੁੱਟਣ ਦਾ ਮਨ ਬਣਾਇਆ ਹੈ, 1.5 ਸਾਲ ਦੇ ਵਿੱਚ ਇਹ ਪੰਜਾਬ ਨੂੰ ਲੁੱਟ ਕੇ ਜਿਸ ਤਰੀਕੇ ਲੈਣਾ ਚਾਹੁੰਦੇ, ਯਾਦ ਰੱਖਣ ਇੱਕ ਗੱਲ, ਇਹ ਗੱਲਾਂ ਲੁਕੀਆਂ ਨਹੀਂ ਰਹਿਣੀਆਂ ਤੇ ਬੀਬੀ ਰਣਜੀਤ ਕੌਰ ਵੀ ਲੱਭ ਜਾਣੀ ਹੈ ਤੇ ਇਹਨੂੰ ਪਟਾ ਦੇਣ ਵਾਲੇ ਵੀ, ਉਹਨਾਂ ਦੇ ਗਲ 'ਚ ਵੀ ਪਟਾ ਪੈਣਾ। ਇਹ ਆਉਣ ਵਾਲੇ 2027 ਦੇ ਵਿੱਚ ਇਹਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਊ।